Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨ ਕਮਲਾਂ ਦੇ ਪਾਸ ਸਦਾ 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 ਨਮਸਕਾਰ ਹੈ। ਸੰਗਤ ਜੀਓ, ਆਪਣੇ ਜਿਹੜੇ ਬੱਚੇ ਨੇ, ਆਪਾਂ ਜਦੋਂ ਉਹਨਾਂ ਨੂੰ ਆਸ ਕਰਕੇ ਕੋਈ ਕੰਮ ਬੋਲ ਦਿੰਦੇ ਹਾਂ ਕਿ ਪੁੱਤਰ, ਇੱਕ ਗਲਾਸ ਪਾਣੀ ਦਾ ਲਿਆ ਦੇ। ਸੰਗਤ ਜੀ, ਦੂਜੇ ਪਾਸੇ ਜੇ ਸਾਡਾ ਵੱਡਾ ਧੀ ਜਾਂ ਪੁੱਤਰ ਹੈ, ਚਾਹੇ ਛੋਟਾ ਧੀ ਜਾਂ ਪੁੱਤਰ ਹੈ, ਅਜੇ ਅਸੀਂ ਗਲਾਸ ਪਾਣੀ ਦਾ ਮੰਗ ਕੇ ਚੁੱਪ ਹੀ ਕੀਤੇ ਹਾਂ ਤੇ ਜਿਹਨੂੰ ਆਪਾਂ ਗਲਾਸ ਪਾਣੀ ਦਾ ਮੰਗਿਆ ਹੈ, ਉਹ ਅਜੇ ਉੱਥੇ ਹੀ ਬੈਠਾ ਹੈ, ਪਰ ਕੋਲੋਂ ਦੂਜੇ ਧੀ ਪੁੱਤਰ ਨੇ ਉੱਠ ਕੇ ਤੁਹਾਨੂੰ ਭੱਜ ਕੇ ਪਾਣੀ ਦਿੱਤਾ ਹੈ। ਸੰਗਤ ਜੀ, ਆਪਾਂ ਪਾਣੀ ਪੀਣ ਤੋਂ ਪਹਿਲਾਂ ਉਹਨੂੰ ਆਪਣੀ ਗਲਵੱਕੜੀ 'ਚ ਲਾਵਾਂਗੇ ਕਿ ਤੇਰੇ ਮਨ 'ਚ ਇੰਨੀ ਭਾਵਨਾ ਹੈ ਕਿ ਜਿਹਦੇ ਤੋਂ ਪਾਣੀ ਮੰਗਿਆ ਹੈ ਉਹ ਅਜੇ ਉੱਥੇ ਹੀ ਬੈਠਾ ਹੈ, ਪਰ ਤੂੰ ਸੇਵਾ ਭਾਵ ਦੇ ਨਾਲ ਦੌੜ ਕੇ ਪਾਣੀ ਲਿਆ ਕੇ ਦਿੱਤਾ ਹੈ। ਸੰਗਤ ਜੀ, ਆਪਾਂ ਪਾਣੀ ਪਾਸੇ ਤੇ ਰੱਖ ਕੇ ਤੇ ਉਹਨੂੰ ਆਪਾਂ ਪਹਿਲਾਂ ਜੱਫੀ ਪਾਵਾਂਗੇ, ਉਹਨੂੰ ਆਪਣੀ ਗਲਵੱਕੜੀ ਵਿੱਚ ਲਵਾਂਗੇ, ਕਿਉਂਕਿ ਉਹਦੇ ਤੇ ਪਿਆਰ ਆਵੇਗਾ, ਉਹਦੇ ਤੇ ਜ਼ਿਆਦਾ ਮਮਤਾ ਆਵੇਗੀ। ਸੰਗਤ ਜੀਓ, ਜਿਹੜੇ ਬੰਦਗੀ ਵਾਲੇ ਮਾਰਗ ਤੇ ਚੱਲਦੇ ਨੇ, ਉਹ ਅਕਸਰ ਇਸ ਗੱਲ ਤੋਂ ਪਰੇਸ਼ਾਨ ਜ਼ਰੂਰ ਹੋ ਜਾਂਦੇ ਨੇ ਕਿ ਬੰਦਗੀ ਕਰਦਿਆਂ ਜਿਹੜਾ ਮਨ ਹੈ ਉਹ ਟਿਕਾਊ 'ਚ ਨਹੀਂ ਹੁੰਦਾ, ਜੁੜਦਾ ਨਹੀਂ। ਉਹਦੇ ਵਿੱਚ ਸੰਗਤ ਜੀਓ, ਜੇ ਵੇਖਿਆ ਜਾਵੇ ਤੇ ਆਪਾਂ ਗੁਰੂ ਜੀ ਦਾ ਹੁਕਮ ਹੀ ਪਾਲਣਾ ਕਰਨ ਡਏ ਹਾਂ ਕਿ ਗੁਰੂ ਜੀ ਨੇ ਸਾਨੂੰ ਉਪਦੇਸ਼ ਕੀਤਾ ਹੈ ਕਿ ਬਾਣੀਆਂ ਪੜ੍ਹਨੀਆਂ ਨੇ, ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਨੂੰ ਸੱਤਾਂ ਬਾਣੀਆਂ ਦੀ ਕਦੀ ਵੀ ਛੁੱਟੀ ਨਹੀਂ ਦਿੱਤੀ ਗੁਰੂ ਮਹਾਰਾਜ ਨੇ, ਕਿ ਜਿਹੜਾ ਮੇਰਾ ਸਿੱਖ ਹੈ, ਮੇਰਾ ਧੀ ਪੁੱਤਰ ਹੈ, ਗੁਰੂ ਦਾ ਜਿਹੜਾ ਸਿੱਖ ਹੈ, ਉਹ ਚਾਹੇ ਕੁਛ ਹੋ ਜਾਵੇ, ਚਾਹੇ ਕੋਲ ਕਿਸੇ ਦੀ ਮ੍ਰਿਤਿੂ ਵੀ ਹੋ ਜਾਵੇ। ਸੰਗਤ ਜੀ, ਗੁਰੂ ਜੀ ਨੇ ਇਹ ਆਖਿਆ ਹੈ, ਹੁਕਮ ਦਿੱਤਾ ਹੈ ਕਿ ਸੱਤਾਂ ਬਾਣੀਆਂ ਦੀ ਛੁੱਟੀ ਕਦੀ ਵੀ ਨਹੀਂ। ਸੰਗਤ ਜੀ, ਅਸੀਂ ਗੁਰੂ ਦਾ ਹੁਕਮ ਮੰਨਣਾ ਹੈ ਤੇ ਸਾਨੂੰ ਅੰਜ ਮੰਨਣਾ ਚਾਹੀਦਾ ਹੈ ਕਿ ਜਿਵੇਂ ਆਪਾਂ ਪਿਛਲੀ ਉਦਾਹਰਣ ਦਿੱਤੀ ਹੈ ਕਿ ਸਾਨੂੰ ਬਿਨਾਂ ਆਖੇ ਹੀ ਭੱਜ ਪੈਣਾ ਚਾਹੀਦਾ ਹੈ ਸਮੇਂ ਨੂੰ ਵੇਖ ਕੇ, ਕਿ ਜੇ ਸਵੇਰ ਦਾ ਪਾਠ ਹੈ ਤੇ ਉਹ ਆਪਾਂ ਕਰਨਾ ਹੈ, ਜੇ ਸ਼ਾਮ ਦਾ ਰਹਿਰਾਸ ਸਾਹਿਬ ਹੈ, kirtan ਸੋਹਿਲੇ ਦਾ ਪਾਠ ਹੈ, ਉਹ ਹੈ। ਸੰਗਤ ਜੀ, ਪਰ ਜਦੋਂ ਆਪਾਂ ਬੰਦਗੀ ਕਰਨ ਬੈਠਨੇ ਹਾਂ, nitnem ਕਰਨ ਬੈਠਨੇ ਹਾਂ, ਬਹਿੰਦੇ ਹਾਂ, ਆਪਾਂ ਅੰਜ ਬਹਿੰਦੇ ਹਾਂ ਸੰਗਤ ਜੀ ਕਿ ਜਿਵੇਂ ਆਪਾਂ ਗੁਰੂ ਦੇ ਉੱਤੇ ਕੋਈ ਬੜਾ ਵੱਡਾ ਅਹਿਸਾਨ ਕਰਨੇ ਪਏ ਹਾਂ।
ਸੰਗਤ ਜੀਓ, ਆਪਣੀ ਇਹ ਹੀ ਕਮਜ਼ੋਰੀ ਹੈ। ਆਪ ਜੀ ਅੱਜ ਹੀ ਇੱਕ ਕੰਮ ਕਰਕੇ ਜ਼ਰੂਰ ਵੇਖਿਓ, ਦਾਸ ਵੀ ਵੇਖੇ, ਤੁਸੀਂ ਵੀ ਵੇਖੋ ਕਿ ਜਦੋਂ ਆਪਾਂ ਪਾਠ ਕਰਨ ਬਹੀਏ, ਨਾਮ ਜਪਣ ਬਹੀਏ, ਬੰਦਗੀ ਵਿੱਚ ਜੁੜਨ ਲੱਗੀਏ ਤੇ ਆਪਾਂ ਗੁਰੂ ਜੀ ਦੇ ਅੱਗੇ ਇਹ ਝੋਲੀ ਜ਼ਰੂਰ ਕਰੀਏ ਕਿ ਗੁਰੂ ਜੀ ਆਪਾਂ ਕਦੀ ਕੀਤਾ ਹੀ ਨਹੀਂ, ਆਪਾਂ ਨਹੀਂ ਕਰ ਸਕਦੇ। ਤੇ ਸੰਗਤ ਜੀ, ਆਪਾਂ ਕਰ ਵੀ ਨਹੀਂ ਸਕਦੇ। ਜੇ ਕੋਈ ਇਹ ਗੱਲ ਕਹੇ ਕਿ ਮੂੰਹ ਦੇ ਵਿੱਚੋਂ ਜਿਹੜਾ waheguru ਹੈ ਆਪਾਂ ਖੁਦ ਕਹਿ ਰਹੇ ਹਾਂ, ਇਹ ਗੱਲ ਬਹੁਤ ਵੱਡੇ ਭੁਲੇਖੇ ਵਾਲੀ ਹੈ। ਸੰਗਤ ਜੀ, ਗੁਰੂ ਤੇ ਜਿਸ ਗੁਰੂ ਦੀ ਕਿਰਪਾ ਹੋਵੇਗੀ ਸਿੱਖ ਦੇ ਉੱਤੇ, ਉਹੀ ਮੂੰਹ ਦੇ ਵਿੱਚੋਂ waheguru ਸ਼ਬਦ ਦਾ ਉਚਾਰਨ ਕਰੇਗਾ, ਦੂਜਾ ਕਰ ਹੀ ਨਹੀਂ ਸਕਦਾ। ਸੋ ਸੰਗਤ ਜੀਓ, ਸਦਾ ਅਰਦਾਸ ਵੇਲੇ ਇਹ ਜ਼ਰੂਰ ਆਖਣਾ ਹੈ ਕਿ ਗੁਰੂ ਜੀ, ਮਹਾਰਾਜ ਜੀਓ, ਪਿਤਾ ਜੀਓ, ਆਪਾਂ ਕਦੀ ਪਾਠ ਕੀਤਾ ਹੀ ਨਹੀਂ, ਆਪਾਂ ਨਹੀਂ ਕਰ ਸਕਦੇ, ਆਪ ਜੀ ਦੀ ਕਿਰਪਾ ਹੈ ਤੇ ਆਪ ਜੀ ਕਰਵਾਉਂਦੇ ਹੋ ਤੇ ਅੱਗੋਂ ਵੀ ਆਪ ਜੀ ਹੀ ਕਰਵਾ ਲੈਣਾ, ਸਾਡੇ ਤੋਂ ਕੁਛ ਨਹੀਂ ਹੋ ਸਕਦਾ, ਆਪ ਹੀ ਬੇੜੇ ਪਾਰ ਲਾਣਾ। ਤੇ ਬੰਦਗੀ ਦੇ ਵਿੱਚ ਮਨ ਜੁੜੇ, ਹਿਰਦਾ ਜੁੜੇ, ਮਨ ਦਾ ਟਿਕਾਅ ਬਣੇ, ਆਪ ਜੀ ਕਿਰਪਾ ਕਰਨੀ, ਅੰਗ ਸੰਗ ਸਹਾਈ ਹੋਣਾ। ਜਦੋਂ ਸੰਗਤ ਜੀਓ ਇਹ ਅਰਦਾਸ ਕਰਕੇ ਆਪਾਂ ਗੁਰੂ ਜੀ ਦੇ ਪਾਠ ਵਿੱਚ ਬੈਠਾਂਗੇ ਅਰਦਾਸ ਕਰਕੇ, ਤੇ ਜਿਹੜਾ ਮਨ ਹੈ ਉਹ ਸੁਖਾਲਾ ਹੀ ਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਜੁੜ ਜਾਵੇਗਾ। ਗੁਰੂ ਮਹਾਰਾਜ ਆਪਣੇ ਬੱਚਿਆਂ ਦੀ ਸਹਾਇਤਾ ਕਰਦੇ ਹੀ ਕਰਦੇ ਨੇ। ਸੋ ਸੰਗਤ ਜੀ, ਅੱਜ ਆਪ ਜੀ ਇਹ ਕਾਰਜ ਜ਼ਰੂਰ ਕਰਕੇ ਵੇਖਣਾ ਕਿ ਆਪ ਜੀ ਨੂੰ ਇਸ ਗੱਲ ਦਾ ਕੀ ਫਰਕ ਮਹਿਸੂਸ ਹੁੰਦਾ ਹੈ। ਭੁੱਲਾਂ ਚੁੱਕਾਂ ਨੂੰ ਬਖਸ਼ ਦੇਣਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਰਬੱਤ ਦਾ ਭਲਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।